ਹੱਦ ਹੋਈ ਪਈ ਐ। ਦੱਸ, ਕੋਈ ਅੱਜ ਕੱਲ ਤਾਂ ਘਰੋਂ ਨਿਕਲਣ ਦਾ ਕੋਈ ਹਾਲ ਹੀ ਨਹੀਂ ਭਾਈ। ਕੋਈ ਛੋਟੀਆਂ ਦਾ ਹਾਲ ਨਹੀਂ, ਕੋਈ ਵੱਡੀਆਂ ਦਾ ਹਾਲ ਨਹੀਂ, ਕੋਈ ਚਾਚੀਆਂ ਨਹੀਂ ਵੇਖਦੇ, ਕੋਈ ਤਾਈਆਂ ਨਹੀਂ ਵੇਖਦੇ। ਹੈਂ, ਸ਼ਰਮ ਲਾਹ ਰੱਖੀ ਐ ਲੋਕਾਂ ਨੇ। ਦੱਸ, ਮੈਨੂੰ ਕਹਿੰਦਾ ਆਪਦਾ ਨੰਬਰ ਦੇ ਦੇ। ਮੈਂ ਨੰਬਰ ਤੈਨੂੰ ਪਤਾ ਦੇਣ ਵਾਲੀ ਸੀਗੀ ਭਲਾ? ਹੈਂ, ਇੰਨੀ ਹੱਦ ਮੱਚੀ ਪਈ ਐ ਲੋਕਾਂ ਦੀ, ਇੰਨੀ ਮੱਚੀ ਪਈ ਐ, ਸ਼ਰਮ ਹਯਾ ਤਾਂ ਹੈ ਹੀ ਨਹੀਂ। ਮੈਂ ਨਾ ਹੁਣ ਜਾ ਕੇ ਦੱਸਦੀ ਆ, ਘਰੇ ਦੱਸਦੀ ਆ। ਹੈਂ, ਦੱਸ, ਮੈਨੂੰ ਕਹਿੰਦਾ ਆਪਦਾ ਨੰਬਰ ਦੇ ਦੇ। ਮੈਂ ਨੰਬਰ ਦੇਵਾਂ ਤੈਨੂੰ? ਮੈਂ ਕਿਹੜਾ ਫਿਰ ਅੱਗੋਂ ਨੰਬਰ ਦੇਣ ਵਾਲੀ ਸੀਗੀ? ਮੈਂ ਤਾਂ ਚੱਕ ਕੇ ਕਿਸੇ
ਹੋਰ ਦਾ ਹੀ ਦੇਤਾ ਗਲਤ ਨੰਬਰ।
ਆਹੋ, ਮੈਨੂੰ ਕਿਹੜਾ ਫੋਨ ਆਉਣਾ ਹੈ? ਆਹੋ, ਲੱਗਿਆ ਰਹੂਗਾ ਹੁਣ ਜਿਹਨੂੰ ਵੀ ਆਪਦਾ ਫੋਨ ਕਰਨ, ਬੋਲਦਾ ਰਹੂਗਾ ਉਹਨੂੰ, ਆਪਦਾ ਲਵ you ਮੈਸੇਜਾਂ ਕਰਦਾ ਰਹੂਗਾ। ਮੈਂ ਤਾਂ ਇੰਨੀ ਸਿਆਣੀ ਨਿਕਲੀ, ਮੈਂ ਤਾਂ ਉਹਨੂੰ ਆਪਦਾ ਨੰਬਰ ਨਹੀਂ ਦਿੱਤਾ, ਗਲਤ ਨੰਬਰ ਮੈਂ ਵੀ ਚੱਕ ਕੇ ਦੇਤਾ। ਕਰੀ ਜਾ ਹੁਣ ਉਹਨੂੰ ਫੋਨ, ਜਿਹੜੀ ਵੀ ਜਨਾਨੀ ਹੋਊਗੀ ਆਪਦਾ। ਦੱਸਦੀ ਆ ਮੈਂ ਵੀ ਮੇਰੇ ਘਰ ਵਾਲੇ ਨੂੰ ਜਾ ਕੇ, ਨਾਸਾਂ ਤਾਂ ਉਹਦੀਆਂ ਉਹ ਭੰਨੂ। ਹੈਂ, ਮੈਂ ਦੱਸੂ ਜਾ ਕੇ ਉਹਨੂੰ ਕਿ ਮੈਥੋਂ ਨੰਬਰ ਮੰਗਦਾ ਸੀਗਾ।
ਮੁਕਤਸਰ ਦੇ ਮੇਲੇ ਤੋਂ ਲੈ ਕੇ ਆਇਆ ਜੁੱਤੀ, ਡੇਢ ਮਹੀਨਾ ਹੋ ਗਿਆ ਅੱਜ। ਮੇਰੇ ਸਹੁਰੇ ਦੀ ਪਾਉਣ ਨਹੀਂ ਦਿੰਦੀ। ਮੈਂ ਅੱਜ ਕੱਢ ਹੀ ਲਈ। ਹੁਣ ਐ ਯਾਰ, ਇਹ ਤਾਂ ਜਮਾਂ ਸੁੱਕੀ ਹੋ ਜੂਗੀ, ਹੁਣ ਅੱਧੀ ਸੁੱਕ ਵੀ ਗਈ ਇਹ, ਦੇਖ। ਪਾਉਣ ਨਹੀਂ ਦਿੰਦੀ, ਕਹਿੰਦੀ ਮੇਰੇ ਭਰਾ ਦਾ ਵਿਆਹ ਆਊਗਾ ਫੇਰ ਪਾਈਂ ਤੂੰ। ਤੇਰੇ ਭਰਾ ਦਾ 5 ਸਾਲ ਵਿਆਹ ਨਾ ਹੋਵੇ, ਹੈਂ? 4 ਸਾਲ ਤਾਂ ਹੋ ਗਏ ਵੇਟ ਕਰਦੇ ਨੂੰ, ਹੈਂ? ਰਿਸ਼ਤਾ ਕੋਈ ਕਰਦਾ ਹੀ ਨਹੀਂ ਹੈਗਾ। ਕੌਣ ਕਰੂ ਨਸ਼ੇੜੀ ਨੂੰ, ਹੈਂ? ਬੇਈਮਾਨ ਚੋਰ ਉਚੱਕਿਆਂ ਨੂੰ ਕੌਣ ਕਰਦਾ ਰਿਸ਼ਤਾ? ਅੱਜ ਦਾ ਮਹੂਰਤ ਕਰ ਹੀ ਦਿੰਨਾ। ਪਹਿਲਾਂ ਵਾਹਿਗੁਰੂ ਦਾ ਨਾਂ ਲੈ ਕੇ ਫੇਰ ਪਾਉਨੇ ਆ। ਕੱਢਵੀਂ ਜੁੱਤੀ ਲੈ ਕੇ ਆਏ ਆ, ਪਤਾ ਨਹੀਂ ਲੱਗਦਾ ਬੰਦੇ ਦਾ ਇੱਕ ਦਿਨ ਦਾ ਪਤਾ ਹੈ। ਕਹਿੰਦੀ ਫੇਰ ਪਾਈਂ, ਜਦੋਂ ਮੇਰੇ ਭਰਾ ਦਾ ਵਿਆਹ ਫੇਰ ਪਾਈਂ ਤੂੰ, ਹੈਂ? ਅੱਜ ਪਾ ਹੀ ਲੈਨੇ ਆ ਇਹਨੂੰ, ਹੋਰ ਕੀ ਹੈ। ਮੋਬਾਈਲ ਰਿਚਾਰਜ ਕਰਾਉਣ ਗਈ ਹੈ, ਮੇਰੇ ਸਹੁਰੇ ਦੀ ਆਉਂਦੇ ਲੜੂਗੀ ਕਿ ਤੂੰ ਜੁੱਤੀ ਪਾ ਲਈ, ਜੁੱਤੀ ਪਾ ਲਈ, ਕੁੜ ਕੁੜ ਜਿਉਂ ਹੀ ਕਰਦੀ ਰਹਿੰਦੀ ਹੈ। ਲੈ ਬਈ, ਆਪਾਂ ਤਾਂ ਕਰਤਾ ਕੰਮ। ਸੱਚੇ ਪਾਤਸ਼ਾਹ ਵਾਹਿਗੁਰੂ। ਹੁਣ ਹਜੇ ਤੱਕ ਨਹੀਂ ਆਈ, ਮੋਬਾਈਲ ਰਿਚਾਰਜ ਕਰਾਉਣ ਗਈ ਹੋਈ ਸੀ। ਥੋੜਾ ਜਿਹਾ ਤੇਲ ਲਾ ਲੈਂਦਾ, ਕਈ ਵਾਰੀ ਜੁੱਤੀ ਲੱਗਦੀ ਵੀ ਹੁੰਦੀ ਹੈ।
ਹੱਦ ਹੋਈ ਪਈ ਐ ਲੋਕਾਂ ਦੀ, ਸ਼ਰਮ ਹਯਾ ਤਾਂ ਲਾਹ ਰੱਖੀ ਐ ਜਮਾਂ। ਇੰਨੇ ਘਟੀਆ ਲੋਕ ਮੈਂ ਨਹੀਂ ਵੇਖਣੇਗੇ। ਆਹ।
ਕਿਹਨੂੰ ਕਹੀ ਜਾਨੀ ਐ? ਮੈਨੂੰ ਕਹੀ ਜਾਨੀ ਐ?
ਤੈਨੂੰ ਕਾਹਨੂੰ ਕਹੀ ਜਾਨੀ ਆ?
ਹੋਰ?
ਆਹ ਦੁਕਾਨ ਤੇ ਗਈ ਸੀਗੀ ਹੁਣ ਮੈਂ।
ਤੂੰ ਤਾਂ ਜਿੱਥੇ ਜਾਨੀ ਐ ਲੜ ਕੇ ਆਉਣੀ ਹੁੰਨੀ ਐ।
ਲੜ ਕੇ ਆਉਂਦੀ ਹੁੰਨੀ ਐ। ਤੂੰ ਕੁਛ ਸੁਣਿਆ ਵੀ ਐ ਮੇਰੀ ਗੱਲ?
ਸੁਣਦਾ ਨਹੀਂ, ਤੂੰ ਤਾਂ ਇੱਥੇ ਆਹ ਮੋਰ ਬਣ ਕੇ ਬੈਠਾ ਆ। ਤੈਨੂੰ ਮੈਂ ਕਿਹਾ ਸੀ, ਤੂੰ ਮੇਰੀਆਂ ਫਰਿਆਦਾਂ ਤਾਂ ਕੀ ਸੁਣਨੀਆਂ, ਤੂੰ ਆਹ ਜੁੱਤੀ ਪਾ ਕੇ ਬੈਠਾ ਹੈ। ਇਹ ਕਿੱਥੇ ਚੱਲਿਆ ਹੁਣ ਜੁੱਤੀ ਪਾ ਕੇ ਨਵੀਂ? ਮੈਂ ਤੈਨੂੰ ਕਿਹਾ ਸੀ ਮੇਰੇ ਭਰਾ ਦੇ ਵਿਆਹ 'ਚ ਪਾ ਲਈ।
ਉਹ ਤੇਰੇ ਭਰਾ ਦਾ ਵਿਆਹ 5 ਸਾਲ ਨਾ ਹੋਵੇ, ਮੈਂ ਹੁਣ ਜੁੱਤੀ ਨਾ ਪਾਵਾਂ?
ਲੈ, ਮੇਰੇ ਭਰਾ ਦਾ 5 ਸਾਲ ਕਿਉਂ ਨਾ ਹੋਵੇ, ਹੈ? ਤੈਨੂੰ ਪਤਾ ਨਹੀਂ ਹੈਗਾ?
ਉਹ ਨਸ਼ੇੜੀ ਨੂੰ ਕਿਹੜਾ ਕਰਦਾ ਹੈ?
ਲੈ, ਨਸ਼ੇੜੀ ਕਾਹਦਾ? ਤੈਥੋਂ ਘੱਟ ਹੈ ਨਸ਼ੇੜੀ।
ਦੁਨੀਆ ਭਰ ਦਾ ਉਹ ਚਿੱਟਾ ਪੀਂਦਾ, ਦੁਨੀਆ ਭਰ ਦੀ ਦਾਰੂ ਪੀਂਦਾ, ਦੁਨੀਆ ਭਰ ਦੇ ਉਹਨਾਂ ਲੋਕਾਂ ਦੇ ਪੈਸੇ ਜਿੱਥੇ ਚੋਰੀ ਕਰਦਾ, ਉਹ ਦੋ ਵਾਰੀ ਤੇ ਜੇਲ੍ਹ ਜਾ ਆਇਆ ਹੈ।
ਨਾ ਤੂੰ ਘੱਟ ਹੈ, ਤੂੰ ਨਸ਼ੇ ਕਰਦਾ ਹੈ।
ਦੁਨੀਆ ਤੋਂ ਕੁੱਟ ਖਾ ਕੇ ਆਉਂਦਾ ਹੈ।
ਉਦੋਂ ਤਾਂ ਸ਼ਾਮ ਨੂੰ ਬੋਤਲ ਖੋਲ ਕੇ ਬਹਿ ਜਾਣਾ, ਮੁਰਗੇ ਬੰਨ ਕੇ ਕਹਿ ਦੇਣਾ ਲਿਆਓ ਬਣਾਓ ਧਰੋ ਮੁਰਗਾ।
ਮੈਂ ਹੁਣ ਉਹਨੇ ਤੱਕ ਰੱਖੀ ਰੱਖਾਂ ਵੀ ਇਹਨੂੰ।
ਇਹਨੂੰ ਰੱਖ ਦੇ ਆ ਜੁੱਤੀਆਂ ਨੂੰ।
ਉਹ ਨਹੀਂ ਨਹੀਂ, ਰੱਖ ਦੇ, ਮੈਂ ਆਹੀ ਮਾਰੂ ਤੇਰੇ ਸਿਰ 'ਚ, ਸਰਗੰਜਾ ਕਰ ਦੂੰ।
ਇੰਨਾ ਨਵੀਆਂ ਜੁੱਤੀ ਮੇਰੇ ਸਿਰ ਚ ਕਾਹਤੋਂ ਮਾਰੇਗਾ ਤੂੰ? ਮੇਰੀ ਤਾਂ ਕੋਈ ਗੱਲ ਸੁਣੀ ਨਹੀਂ ਤੇ ਜੁੱਤੀਆਂ ਪਾ ਕੇ ਮਟਕਾ ਕੇ ਬੈਠਾ ਵੀ ਉਹ ਤਾਂ ਉੱਜੜੀ ਹੋਈ ਐ, ਤੇ ਮਗਰੋਂ ਆਪਦਾ ਮੈਂ ਪਾ ਕੇ ਵੇਖ ਲਾਂ।
ਮੁਕਤਸਰ ਦੇ ਮੇਲੇ 'ਚੋਂ ਲਿਆ, ਹੁਣ ਇਹਨੂੰ ਰੱਖੀ ਰੱਖਾਂ, ਇਹ ਸੁੱਕ ਜੂਗੀ ਤੇਰੀ ਕੁਛ ਲੱਗਦੀ।
ਸੁੱਕ ਜੂਗੀ।
ਪਈ ਪਈ ਸੁੱਕ ਜੂਗੀ ਇਹ।
ਇਹਨੂੰ ਧਰ ਦੇ ਜੁੱਤੀ ਨੂੰ ਤੇ ਮੇਰੇ ਨਾਲ ਚੱਲ।
ਐ ਤਾਂ ਸੋ ਕਹਿੰਦੀ ਨਹੀਂ ਹੈਗੀ ਵੀ ਬਹੁਤ ਵਧੀਆ ਲੱਗਦੀ ਐ।
ਨਾ ਤੂੰ ਇਹਨਾਂ ਜੁੱਤੀਆਂ ਨੂੰ ਧਰ ਦੇ ਤੇ ਮੇਰੇ ਨਾਲ ਚੱਲ, ਮੇਰੀ ਦੁਕਾਨ ਵਾਲੇ ਨਾਲ ਲੜਾਈ ਹੋ ਗਈ ਅੱਜ ਹੁਣ।
ਚੱਪਲਾਂ 'ਚ ਕੱਢ ਲੈ ਟਾਈਮ।
ਤੂੰ ਚੱਪਲਾਂ ਹੀ ਪਾ ਲੈ।
ਕਿਹੜੇ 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 ਦੁਕਾਨ ਨਾਲ ਤੇਰਾ ਮੈਂ ਨਹੀਂ ਜਾਂਦਾ ਜਦੋਂ ਤੇਰਾ ਤਾਂ ਰੋਜ਼ ਦਾ ਕੰਮ ਹੋ ਗਿਆ।
ਲੈ, ਰੋਜ਼ ਦਾ ਕੰਮ ਹੋ ਗਿਆ, ਕਿਸੇ ਦਾ ਕੰਮ।
ਕਦੇ ਕਿਸੇ ਨਾਲ ਪੰਗਾ ਲਈ ਰੱਖਦੀ ਐ, ਕਦੇ ਗਵਾਂਢੀਆਂ ਨਾਲ, ਕਦੇ ਕਿਸੇ ਗਵਾਂਢਣ ਨਾਲ, ਕਦੇ ਕਿਸੇ ਦੁਕਾਨ ਵਾਲੇ ਨਾਲ, ਤੁਰੇ ਜਾਂਦੇ ਲੋਕਾਂ ਨਾਲ ਪੰਗਾ ਲੈ ਬੈਣੀ ਐ।
ਲੈ, ਤੁਰੇ ਜਾਂਦੇ ਲੋਕਾਂ ਨੂੰ ਤੈਨੂੰ ਤਾਂ ਜੁੱਤੀਆਂ ਦੀ ਅੱਗ ਲੱਗੀ ਹੋਈ ਹੈ ਕਿ ਮੈਂ ਨਵੀਆਂ ਜੁੱਤੀਆਂ ਪਾ ਕੇ ਮਟਕਾ ਕੇ ਫਿਰਦਾ ਰਵਾਂ ਗਲੀਆਂ ਦੇ ਵਿੱਚ।
ਨਵੀਆਂ ਜੁੱਤੀਆਂ।
ਤੈਨੂੰ ਸ਼ਰਮ ਸ਼ਰਮ ਹੈਗੀ ਹੈ ਜਾਂ ਨਹੀਂ ਹੈਗੀ? ਤੇਰੇ ਘਰ ਵਾਲੀ ਨੂੰ ਕੋਈ ਕੁਛ ਵੀ ਕਹੇ, ਤੂੰ ਕੁਛ ਨਹੀਂ ਕਹਿੰਦਾਗਾ। ਮੇਰਾ ਨੰਬਰ ਮੰਗਦਾ ਸੀਗਾ ਦੁਕਾਨ ਵਾਲਾ।
ਕੀ ਕੀ ਕਹਿੰਦੀ ਐ? ਮੈਂ ਚੰਗੀ ਤਰ੍ਹਾਂ ਤੇਰੀ ਗੱਲ ਨਹੀਂ ਸੁਣੀ, ਕੌਣ ਨੰਬਰ ਮੰਗਦਾ ਸੀ, ਕੀ ਗੱਲ ਐ? ਉਹ ਮੈਂ ਜੁੱਤੀਆਂ ਦੇ ਖਿਆਲ 'ਚ ਜਦੋਂ ਉਹ ਗੱਲ ਨਹੀਂ ਸੁਣੀ ਚੰਗੀ ਤਰ੍ਹਾਂ। ਹਾਂ,
ਨਾ ਤੂੰ ਕਾਹਨੂੰ ਸੁਣਨਾ ਹੈ? ਤੈਨੂੰ ਤਾਂ ਜੁੱਤੀਆਂ ਦੀ ਅੱਗ ਲੱਗੀ ਹੋਈ ਹੈ ਕਿ ਮੈਂ ਕੜਵੀਂ ਜੁੱਤੀ ਪਾ ਲਾਂ। ਤੇਰੇ ਘਰ ਵਾਲੀ ਨੂੰ ਕੋਈ ਕੁਛ ਕਹਿ ਦੇ, ਤੂੰ ਨਹੀਂ ਕੁਛ ਕਹਿੰਦਾ।
ਉਹ ਚੱਲ ਤੇ
ਪਰ ਪਹਿਲੀ ਗੱਲ ਤਾਂ ਇਹ ਹੈ ਕਿ ਮੈਨੂੰ ਕੋਈ ਕੁਛ ਕਹਿ ਹੀ ਨਹੀਂ ਸਕਦਾ। ਮੈਂ ਤਾਂ ਉਹਦਾ ਢੂਆ ਰੰਗ ਦੂੰ ਢੂਆ, ਜਿਹੜਾ ਮੈਨੂੰ ਕੁਛ ਕਹਿ ਦੇ। ਆਹ
ਫਿਰ ਕੀ ਗੱਲ, ਕੌਣ ਕੀ ਨੰਬਰ ਕਿਵੇਂ ਮੰਗਦਾ, ਕੀ ਗੱਲ ਐ?
ਨੰਬਰ ਮੰਗਦਾ ਸੀਗਾ ਦੁਕਾਨ ਵਾਲਾ।
ਮੇਰੇ ਮੇਰੇ ਸਹੁਰੇ ਦੇ ਨੂੰ ਮੈਂ ਪੁੱਛਦਾ, ਚੱਲ ਚੱਲ, ਕਿਹੜਾ ਨੰਬਰ ਮੰਗਦਾ ਮੇਰੇ ਸਹੁਰੇ ਦੇ?
ਆਹੋ, ਚੱਲ ਚੱਲ।
ਮੇਰੀ ਤੀਵੀਂ ਦਾ ਨੰਬਰ ਮੰਗਿਆ ਮੈਂ ਕੋਈ ਹੈ?
ਹਾਂ, ਮੈਨੂੰ ਕਹਿੰਦਾ ਭਾਈ ਤੇਰਾ ਨੰਬਰ ਦੇ ਜਾ।
ਤੂੰ ਕੱਢ।
ਮੈਂ ਕਿਹਾ ਮੈਂ ਨਹੀਂ ਦਿੰਦੀ ਕਿ ਤੇਰਾ ਨੰਬਰ।
ਦੁਕਾਨ ਵਾਲਾ ਮੰਗਦਾ ਸੀ?
ਆਹੋ,
ਪਰ ਉਹ ਤਾਂ ਤੂੰ ਰਿਚਾਰਜ ਕਰਾਉਣ ਗਈ ਸੀ ਮੋਬਾਈਲ।
ਮੈਂ ਤਾਂ ਉਹ ਰਿਚਾਰਜ ਕੀ, ਮੈਨੂੰ ਕਹਿੰਦਾ ਤੇਰਾ ਨੰਬਰ ਦੇ, ਮੈਂ ਤਾਂ ਨੰਬਰ ਨਹੀਂ ਦਿੱਤਾ ਆਪਦਾ।
ਮੋਬਾਈਲ ਜਿਹੜਾ ਰਿਚਾਰਜ ਕਰਨ ਵਾਲਾ ਉਹ ਨੰਬਰ ਮੰਗਦਾ ਸੀ?
ਆਹੋ, ਉਹੀ ਤਾਂ ਮੰਗਦਾ ਸੀਗਾ ਦੁਕਾਨ ਵਾਲਾ ਭਾਈ। ਕਹਿੰਦਾ ਭਾਈ ਤੇਰਾ ਨੰਬਰ ਦੇ ਦੇ, ਦੇ ਜਾ ਮੈਨੂੰ।
ਹਾਂ
ਤੇ ਮੈਂ ਸੋਚਿਆ ਮੈਂ ਨੰਬਰ ਕਿਉਂ ਦੇਵਾਂ, ਇਹ ਤਾਂ ਮੈਂ ਕਿਹਾ ਮੈਨੂੰ ਕਦੇ ਗਲਤ ਸ਼ਲਤ ਨਾ ਬੋਲਦੇ ਫੋਨ ਤੇ।
ਹਾਂ,
ਮੈਂ ਨਹੀਂ ਦਿੱਤਾਗਾ ਨੰਬਰ ਉਹਨੂੰ, ਫਿਰ ਮੈਂ ਤਾਂ ਗਲਤ ਨੰਬਰ ਚੱਕ ਕੇ ਦੇ ਆਈ। ਫਿਰ ਮੈਂ ਕਿਹਾ ਆਹਾ ਲਿਖ ਲੈ ਤੂੰ ਨੰਬਰ, ਤੇ ਹੁਣ ਆਪੇ ਆਪੇ ਜਿਹੜੀ ਦਾ ਜਿਹਨੂੰ ਵੀ ਜਨਾਨੀ ਨੂੰ ਜਾਂ ਬੰਦੇ ਨੂੰ ਮਿਲ ਗਿਆ।
ਮਤਲਬ ਤੂੰ ਮੋਬਾਈਲ ਰਿਚਾਰਜ ਕਰਾਉਣ ਗਈ ਸੀ ਤੇ ਉਹ ਤੇਰਾ ਨੰਬਰ ਮੰਗਦਾ ਸੀ।
ਆਹੋ, ਹੂੰ, ਮੈਂ ਨਹੀਂ ਦਿੱਤਾ,
ਹੂੰ, ਤੇ ਤੂੰ ਦਿੱਤਾ ਨਹੀਂ ਤੇ ਕਿਸੇ ਹੋਰ ਦਾ ਦੇਤਾ।
ਮੈਂ ਤਾਂ ਗਲਤ ਲਿਖਾਇਆ ਈ।
ਹੁਣ ਉਹਨੂੰ ਉਹ ਫੋਨ ਕਰੀ ਜਾਊਗਾ, ਹਨਾ?
ਆਪੇ ਕਰੂਗਾ ਉਹਨੂੰ ਜਿਹਨੂੰ ਵੀ ਕਰੂਗਾ। ਮੈਂ ਤਾਂ ਉਹਦੇ ਚਾਰ ਕੁ ਸਿੱਟਣ ਵਾਲੀ ਸੀ ਟੂਏ ਦੇ ਵਿੱਚ ਡਾਂਗਾ, ਮੇਰੇ ਕੋਲੇ ਉੱਥੇ ਡਾਂਗ ਨਹੀਂ ਸੀ ਕਿ ਮੈਂ ਕਿਹਾ ਤੂੰ ਮੇਰਾ ਨੰਬਰ ਕਿਵੇਂ ਮੰਗਣਾ ਹੈ?
ਅੱਛਾ, ਤੂੰ ਨੰਬਰ ਨਹੀਂ ਦਿੱਤਾ ਤੇ ਨੰਬਰ ਕੋਈ ਗਲਤ ਦੇਤਾ ਹੈ।
ਮੈਂ ਨਹੀਂ ਦਿੱਤਾ। ਗਲਤ ਦੇ ਆਈ ਮੈਂ ਤਾਂ, ਮੇਰਾ ਤਾਂ ਸੰਗ ਹੋਰ ਸੁੱਕ ਗਿਆ।
ਮੇਰੇ ਸਹੁਰੇ ਦੀਏ, ਹੈ?
ਕਿਉਂ?
ਉਹ ਮੋਬਾਈਲ ਰਿਚਾਰਜ ਵਾਲਾ ਸੀ, ਹੈ? ਉਹ ਨੰਬਰ ਮੰਗਦਾ ਸੀ ਤਾਂ ਉਹ ਮੋਬਾਈਲ ਰਿਚਾਰਜ ਤੇਰੇ ਪਿਓ ਦੇ ਨੰਬਰ ਤੇ ਕਰੂਗਾ, ਹੈ? ਜਿਹੜਾ ਨੰਬਰ ਉਹ ਤਾਂ ਕਿਤੋਂ ਜੇ ਤੂੰ ਗਲਤ ਨੰਬਰ ਦੇ ਆਈ ਐ, ਗਲਤ ਨੰਬਰ ਦੇ ਆਈ ਐ ਤੂੰ, ਹੈ?
ਤਾਂ ਮੈਨੂੰ ਕੀ ਪਤਾ ਸੀਗਾ?
ਉੱਥੇ ਰਿਚਾਰਜ ਕਰੂਗਾ ਉਹ, ਉੱਥੇ ਰਿਚਾਰਜ ਕਰੂਗਾ ਉਹ।
ਮੈਂ ਤਾਂ ਪੈਸੇ ਵੀ ਨਹੀਂ ਦਿੱਤੇ ਉਹਨੂੰ। ਪੈਸੇ ਤਾਂ ਤੂੰ ਤੇ ਇੱਥੋਂ ਲੈ ਲੂਗਾ ਉਹ ਹੁਣ।
ਮੈਂ ਦੂਜੇ ਕਿਸੇ ਹੋਰ ਦੇ ਨੰਬਰ ਵਾਸਤੇ ਕਿਵੇਂ ਪੈਸੇ ਦੇਵਾਂ ਤੈਨੂੰ ਮੈਂ, ਹੈ?
ਤਾਂ ਮੈਨੂੰ ਨਹੀਂ ਪਤਾ ਸੀਗਾ ਕੰਜਰਾ, ਮੈਨੂੰ ਕੀ ਪਤਾ ਸੀਗਾ ਕਿ ਉਹ ਮੇਰਾ ਨੰਬਰ ਫੋਨ ਵਾਸਤੇ ਵੀ ਮੇਰਾ ਫੋਨ ਰਿਚਾਰਜ ਕਰਵਾਊਗਾ ਉਹ, ਮੈਨੂੰ ਕੀ ਪਤਾ ਸੀਗਾ।
ਫਿਰ ਦਿਮਾਗ ਯੂਜ਼ ਕਰ ਲੈਂਦੀ ਹੈ, ਲੜਾਉਂਦੀ ਐ ਮੈਨੂੰ। ਚੱਲ ਕੇ ਉਹਦੀ ਦੁਕਾਨ ਵਾਲੇ ਨਾਲ ਮਾਰ ਉਹਦੇ ਚਾਰ ਕ।
ਮੈਨੂੰ ਨਹੀਂ ਪਤਾ ਸੀਗਾ। ਮੈਂ ਕਿਹਾ ਨੰਬਰ ਉਹ ਮੰਗਦਾ ਮੇਰਾ, ਮੈਂ ਕਿਹਾ ਭਾਈ ਉਹ ਤਾਂ ਮੇਰਾ ਨੰਬਰ ਮੈਨੂੰ ਲਵ you ਬੋਲਣ ਵਾਸਤੇ ਮੰਗਦਾ, ਮੈਂ ਤਾਂ ਤਾਂ ਨਹੀਂ ਦਿੱਤਾਗਾ। ਹੈਂ,
ਬੋਲੂਗਾ ਇਹਨੂੰ ਉਹ ਲਵ you Sri Devi ਨੂੰ।
ਹੁਣ ਉਹ ਤਾਂ ਪੈਸੇ ਕਿਸੇ ਹੋਰ ਚ ਪਵਾ ਦੂ।
ਪਵਾ ਦੂ, ਜਾ ਆਪਦੀ ਆਪੇ ਸੁਲਟ ਲੈ, ਮੈਂ ਨਹੀਂ ਦਿੰਦਾ ਤੂੰ ਤਾਂ ਕਿਸੇ ਨੂੰ ਪੈਸੇ ਪੁੱਛੇ। ਹਾਂ
ਉਹਨੇ ਤਾਂ ਕਰਤਾ ਹੋਣਾ ਰਿਚਾਰਜ ਅਗਲੇ ਨੇ ਕਿਸੇ ਹੋਰ ਦਾ।
ਕਰਤਾ ਹੋਣਾ। ਨਵੇਂ ਕੋਈ ਨਾ ਕੋਈ ਨਵਾਂ ਦੁੱਧਲ ਮੂਲ ਖੜਾ ਕਰਦੀ ਐ।
ਜੈ ਖਾਣੇ ਦਾ ਮੈਨੂੰ ਕੁੱਟਣ ਬਹਿ ਗਿਆ। ਤੂੰ ਮੈਨੂੰ ਕਾਹਨੂੰ ਕੁੱਟਣਾ, ਕੁੱਟ ਤਾਂ ਉਹਨੂੰ ਜਾ ਕੇ ਦੁਕਾਨ ਵਾਲੇ ਨੂੰ ਜਿਹੜਾ ਮੇਰਾ ਨੰਬਰ ਮੰਗਦਾ ਸੀਗਾ।
ਓ ਮੇਰੇ ਸਹੁਰੇ ਦੀ, ਅਜੇ ਵੀ ਤੇਰੇ ਸਮਝ ਨਹੀਂ ਆਈ, ਅਜੇ ਵੀ ਤੇਰੇ ਸਮਝ ਨਹੀਂ ਆਈ। ਉਹ ਰਿਚਾਰਜ ਕਰਨ ਵਾਸਤੇ ਮੰਗਦਾ ਸੀ, ਹੋਰ ਕਿਹਦਾ ਨੰਬਰ ਮੰਗੇ? ਤੇਰਾ ਹੀ ਤਾਂ ਨੰਬਰ ਮੰਗਣਾ ਸੀ ਉਹਨੇ, ਤੂੰ ਹੀ ਤਾਂ ਫੋਨ ਆਪਦਾ ਰਿਚਾਰਜ ਕਰਾਉਣ ਗਈ ਸੀ, ਹੈਂ?
ਮੈਂ ਕਿਹਾ ਕਿ ਮੇਰਾ ਨੰਬਰ ਮੰਗਦਾ, ਮੈਨੂੰ ਗਲਤ ਸਲਤ ਬੋਲੂ, ਮੈਂ ਤਾਂ ਤਾਂ ਨਹੀਂ ਦੇ ਕੇ ਆਈ।
ਸੁੰਨਾ ਨਾਲ ਐਂ ਜੀ ਕਰਦਾ ਇਹਨੂੰ ਹਟਾ ਹੀ ਨਾ, ਕੁੱਟੀ ਕੁੱਟੀ ਜਾਵਾਂ ਇਹ ਸਹੁਰੇ ਦੀ।
ਉਹ ਤਾਂ ਕਿਤੇ ਹੋਰ ਚ। ਹੁਣ ਮੈਂ ਕੀ ਕਰਾਂ ਦੱਸ, ਮੈਨੂੰ ਕੀ ਪਤਾ ਸੀਗਾ ਕਿ ਉਹ ਨਪੁੱਤਿਆਂ ਦਾ ਮੇਰਾ ਫੋਨ ਰਿਚਾਰਜ ਕਰਵਾਊਗਾ। ਮੈਨੂੰ ਤਾਂ ਇਹ ਸੀਗਾ ਭਾਈ ਇਹ ਤਾਂ ਮੈਨੂੰ ਕਿਧਰੇ ਰਾਤ ਨੂੰ ਆਸ਼ਕੀਆਂ ਨਾ ਕਰਨ ਬਹਿ ਜੇ ਮੇਰੇ ਨਾਲ।
ਕਰੂਗਾ ਇਹਦੇ ਨਾਲ, ਹੈ ਮੋਨਾਲੀਸਾ ਨਾਲ।
ਦੱਸ ਹੁਣ ਮੈਂ ਕੀ ਕਰਾਂ? ਹੁਣ ਤਾਂ ਮੇਰੇ ਤੋਂ ਤਾਂ ਭਾਈ ਬਹੁਤ ਵੱਡੀ ਗਲਤੀ ਹੋ ਗਈ। ਵਿਚਾਰਾ ਦੁਕਾਨ ਵਾਲਾ ਤਾਂ ਸੱਚਾ ਸੀਗਾ, ਤਾਂ ਹੀ ਮੇਰਾ ਨੰਬਰ ਲੈਂਦਾ ਸੀਗਾ।
ਜਾ ਸੀ ਜਾ, ਹੁਣ ਸੁਲਟ ਲੈ ਜਾ, ਗੁੱਤਨੀ ਫੜ ਕੇ ਮੈਂ ਘਮਾਈ ਫਿਰਾਂ, ਐਂ ਜੀ ਕਰਦਾ ਇਹਦਾ।
ਚਲ ਕੋਈ ਨਹੀਂ, ਹੁਣ ਮੈਂ ਕਹਿ ਦੂੰ ਭਾਈ ਤੂੰ ਆਹ ਨੰਬਰ ਕੱਟ ਦੇ, ਇਹ ਤਾਂ ਗਲਤ ਹੈ।
ਉਹਨੇ ਕਰਤਾ ਹੁਣ ਰਿਚਾਰਜ, ਹੁਣ ਇੰਨੀ ਦੇਰ ਤੱਕ ਉਹ ਬੈਠਾ ਹੈ।
ਹੁਣ ਮੈਂ ਕੀ ਕਰਾਂ ਦੱਸ?
ਉਹ ਵਿਚਾਰਾ ਜਾਣ ਕੇ ਨਹੀਂ ਬੋਲਿਆ ਹੋਣਾ ਵੀ ਐਵੇਂ ਜਨਾਨੀ ਜਾਤ ਨਾਲ ਮੈਂ ਐਵੇਂ ਕਿਉਂ ਪੰਗਾ ਲਵਾਂ, ਹੈ? ਇਹਨੇ ਕੋਈ ਨਾ ਕੋਈ ਮੇਰੇ ਤੇ ਐਵੇਂ ਇਲਜ਼ਾਮ ਲਾ ਲੈਣਾ ਤੇ ਲੋਕ ਆਉਂਦੇ ਜਾਂਦੇ ਐਵੇਂ ਮੈਨੂੰ ਹੀ ਕਹਿਣਗੇ।
ਚੱਲ ਫਿਰ, ਚੱਲ ਫਿਰ ਕੋਈ ਨਹੀਂ, ਤੂੰ ਹੋਰ ਪੈਸੇ ਦੇ ਦੇ, ਮੈਂ ਹੁਣ ਹੋਰ ਪਵਾ ਲੈਣੀ ਆ।
ਮੇਰੇ ਕੋਲੇ ਨਹੀਂ ਹੈਗੇ, ਤੇਰੇ ਸਾਰੇ ਹਰਜਾਨੇ ਮੈਂ ਭੁਗਤਦਾ ਫਿਰਾਂ।
ਦੇ ਦੇ। ਤੂੰ ਹੁਣ ਫੋਨ ਤਾਂ ਕਰਾਉਣਾ, ਮੈਂ ਮੇਰੇ ਪੇਕੇ ਵੀ ਗੱਲ ਕਰਨੀ, ਮੇਰੇ ਭਰਾ ਦੇ ਨਾਲ ਗੱਲ ਕਰਨੀ। ਤੂੰ ਜਿਹੜੀਆਂ ਆਹ ਜੁੱਤੀਆਂ ਪਾ ਕੇ ਬੈਠਾ, ਤੂੰ ਟੌਰਾ ਕੱਢ ਕੇ ਬੈਠਾ ਹੈ, ਉਹਦਾ ਵੀ ਤਾਂ ਫੋਨ ਆਈ ਜਾਂਦਾ।
ਪੇਕੇ ਗੱਲ ਕਰਨੀ ਹੈ ਇਹ।
ਮੈਂ ਗੱਲ ਕਰਨੀ ਸੀਗੀ ਮੇਰੇ ਭਰਾ ਨਾਲ, ਪੈਸੇ ਖਤਮ ਹੋਏ ਪਏ ਆ ਮੇਰੇ ਫੋਨ ਦੇ ਵਿੱਚੋਂ।
ਉਹ ਤੂੰ ਜਾ ਭਰਾ, ਆਈ ਵੱਡੀ।
ਜਾ ਪਰਾਂ। ਦੱਸ ਮੈਂ ਤਾਂ ਆਪ ਹੀ ਭੈਣੇ ਗਲਤ ਕਰ ਬੈਠੀ, ਹੁਣ ਮੈਨੂੰ ਕੀ ਪਤਾ ਸੀਗਾ।
ਐ ਜੀ ਕਰਦਾ ਸਿਰ ਰੰਗਦਾ ਇਹਦਾ ਮੈਂ ਜੁੱਤੀਆਂ ਨਾਲ।
ਹੈਂ, ਸਿਰ ਤੂੰ ਮੈਨੂੰ ਕਾਹਤੋਂ ਲੜੀ ਜਾਂਦਾ ਹੈ? ਜੇ ਰਾਤ ਨੂੰ ਕਿਸੇ ਦਾ ਫੋਨ ਆ ਜਾਂਦਾ ਤਾਂ ਫੇਰ ਤੂੰ ਕਹਿ ਦਿੰਦਾ।
ਤੂੰ ਤਾਂ ਗੱਲਾਂ ਮਾਰਨੀ ਇਹਦੇ ਨਾਲ।
ਤੈਨੂੰ ਕਰੂਗਾ ਇਹ।
ਇੱਕ ਦਵਾਈ ਲੈਣ ਜਾਣਾ ਡਾਕਟਰ ਦੇ, ਮੈਂ ਕਿਹਾ ਡਾਕਟਰ ਨੂੰ ਫੋਨ ਕਰੂੰਗੀ ਕਿ ਮੇਰੀ ਤਬੀਅਤ ਖਰਾਬ ਹੋਈ ਪਈ ਹੈ, ਫੋਨ 'ਚ ਪੈਸੇ ਨਹੀਂ ਹੈਗੇ ਸੀਗੇ, ਮੈਂ ਕਿਹਾ ਪੈਸੇ ਪਵਾ ਲਾ। ਮੈਨੂੰ ਕੀ ਪਤਾ ਜੈ ਖਾਣੇ ਦਾ ਕਿ ਆਹ ਨੰਬਰ ਮੰਗ ਕੇ ਹੀ ਰਿਚਾਰਜ ਕਰਦੇ ਆ।
ਉਦੋਂ ਘੱਟ ਲੜਿਆ ਕਰ ਲੋਕਾਂ ਨਾਲ, ਸੰਗ ਬਹਿ ਜਾਂਦਾ ਤੇਰੀ ਲੜਦੀ ਲੜਦੀ ਦਾ। ਜਿਸ ਦਿਨ ਲੋਕਾਂ ਨਾਲ ਨਾ ਲੜ ਕੇ ਆਵੇ, ਉਸ ਦਿਨ ਮੇਰੇ ਨਾਲ ਲੜਦੀ ਐ।
ਹਾਏ ਦੱਸ, ਮੈਂ ਤਾਂ ਭਾਈ
ਸਾਰਾ ਦਿਨ ਤਾਂ ਤੂੰ ਬੋਲਦੀ ਐ, ਤੇਰਾ ਦਿਮਾਗ ਵੀ ਨਹੀਂ, ਇਹ ਪਤਾ ਨਹੀਂ ਕਿਸ ਚੀਜ਼ ਦਾ ਬਣਿਆ ਹੋਇਆ, ਥੱਕਦਾ ਨਹੀਂ ਹੈਗਾ ਤੇਰਾ ਦਿਮਾਗ?
ਭੁੱਲ ਗਈ ਵੇ। ਮੈਨੂੰ ਕੀ ਪਤਾ ਸੀਗਾ ਵੀ ਐਂ ਤੂੰ ਹੀ ਕਰਾਉਣਾ ਮੇਰਾ ਫੋਨ ਰਿਚਾਰਜ ਹੁਣ ਹੈ। ਮੈਂ ਤਾਂ ਅੱਜ ਪਹਿਲੀ ਵਾਰ ਗਈ ਸੀਗੀ ਰਿਚਾਰਜ ਕਰਾਉਣ ਦੁਕਾਨ ਤੇ, ਮੈਨੂੰ ਕੀ ਪਤਾ ਸੀਗਾ ਕਿ ਭਾਈ ਇਹ ਗਲਤ ਵੀ ਆਹ ਨੰਬਰ ਆਪਦਾ ਹੀ ਦੇਈਦਾ ਫੇਰ ਉਹ ਰਿਚਾਰਜ ਕਰਦਾ।
ਨਾਲੇ ਸਸਤੇ ਨਹੀਂ ਹੈਗੇ ਅੱਜ ਕੱਲ ਮੋਬਾਈਲ ਰਿਚਾਰਜ ਕਰਾਉਣੇ। 3 ਮਹੀਨੇ ਦਾ ਰਿਚਾਰਜ ਕਰਾਉਂਦਾ ਹੁੰਦਾ ਸੀ, 6 ਜ਼ਿਆਦਾ ਲੱਗ ਜਾਂਦੇ ਆ, 700 800 ਰੁਪਏ ਲੱਗ ਜਾਂਦਾ ਹੈ। ਨਾਲੇ ਨੈੱਟ ਚਲਾਉਣੀ ਹੈ, ਛੋਟੇ ਵਾਲਾ ਰਿਚਾਰਜ ਤਾਂ ਮੈਂ ਜੀ ਕਰਦਾ ਹੈ। ਮੈਂ ਕਿਹਾ ਛੋਟਾ ਵੀ ਕਾਲਾਂ ਕਾਲਾਂ ਕਰ ਲਿਆ ਕਰ, ਚੱਲ ਕੋਈ ਗੱਲ ਨਹੀਂ।
ਤੂੰ ਹੁਣ ਮੈਂ ਇੱਥੇ ਕਿਉਂ ਮੇਰੇ ਤੇ
ਨਾ, ਮੈਂ ਤਾਂ ਰੀਲ ਬਣਾਇਆ ਕਰੂੰਗੀ, ਮੈਂ ਤਾਂ ਨੈੱਟ ਦੇਖਦੀ ਆ।
ਨੈਟ ਦੇਖਦੀ ਆ?
ਸਾਰਾ ਦਿਨ ਨੈੱਟ ਤੇ ਬੈਠੀ ਰਹਿੰਦੀ ਐ। ਵਧੀਆ ਹੋ ਗਿਆ, ਨਹੀਂ ਰਿਚਾਰਜ ਤੂੰ ਹੁਣ ਰਹਿਣ ਦੇ, ਕਰਦੇ ਵੀ ਨਹੀਂ ਹੈਗੇ।
ਨਹੀਂ ਤੂੰ ਕਰਵਾ ਦੇ, ਕੋਈ ਨਹੀਂ, ਮੈਥੋਂ ਗਲਤੀ ਹੋ ਗਈ।
ਚੁੱਪ। ਸਾਰਾ ਦਿਨ ਰੀਲਾਂ ਦੇਖਦੀ ਐ, ਸਾਰਾ ਦਿਨ ਬਣਾਉਣੀ ਐ, ਕਦੇ ਕੁਛ ਵਿੰਗੇ ਜੇ ਮੂੰਹ ਕਰ ਕਰਕੇ।
ਨਾ ਆਪ ਨਹੀਂ ਬਣਾਉਂਦਾਗਾ, ਆਪ ਨਹੀਂ ਰੀਲਾਂ ਬਣਾਉਂਦਾ, ਆਪ ਸਾਰਾ ਦਿਨ ਜਨਾਨੀਆਂ ਦੀਆਂ ਉੱਥੇ ਫੋਟੋਆਂ ਵੇਖਦਾ, ਜਿਹੜਾ ਫੋਨ ਚਲਾ ਚਲਾ ਕੇ ਕੋਨੇ 'ਚ ਬਹਿ ਜਾਂਦਾ ਹੈ।
ਮੈਂ ਤਾਂ ਦੇਖਦਾ।
ਦੇਖਦਾ ਤੂੰ ਨਹੀਂ ਹਟਦਾਗਾ, ਮੈਂ ਵੇਖਾਂ ਵੀ ਨਾ, ਤੂੰ ਤਾਂ ਦੰਦ ਕੱਢਦਾ ਉਹਨਾਂ ਨੂੰ ਵੇਖ ਵੇਖ ਕੇ, ਰੀਲਾਂ ਵੇਖ ਵੇਖ ਕੇ ਜਨਾਨੀਆਂ ਦਾ।
ਓਏ ਨਾ ਵੇਖਾਂ ਕਿ
ਨਾ ਵੇਖਾਂ ਕਿ ਬੁੱਢਾ ਹੋ ਗਿਆ ਤੂੰ ਹੈ, ਹਟਦਾ ਨਹੀਂ ਜਨਾਨੀਆਂ ਵੇਖਣੋਂ ਫੋਨ ਦੇ ਵਿੱਚ।
ਤੂੰ ਤਾਂ ਘਰੇ ਤੂੰ ਘਰੇ ਕਲੇਸ਼ ਕਰਦੀ ਰਹਿੰਦੀ ਐ, ਤਾਂ ਕਰਕੇ ਹੁਣ ਬਾਹਰ ਜਾ ਕੇ ਚੁੰਡ ਤੇ ਬੈਠ ਕੇ ਚਲੋ ਵੀ ਖੁੰਡਾ ਖਾਂਡਾ ਤੇ ਬੈਠ ਕੇ ਚਲੋ ਵੀ ਖੁਸ਼ ਹੋ ਜਾਂਦੇ ਆ ਮਾੜਾ ਮੋਟਾ ਦੇਖ ਕੇ।
ਚੁੰਡ ਤੇ ਬੈਠ ਕੇ ਜੇ ਮੈਥੋਂ ਅੱਜ ਇੱਕ ਗਲਤੀ ਹੋ ਗਈ ਤਾਂ ਕੀ ਹੋ ਗਿਆ, ਉਹਦੇ ਵਾਸਤੇ ਤੂੰ ਮੈਨੂੰ ਕੁੱਟੀ ਜਾਂਦਾ ਹੈ?
ਤੂੰ ਇੱਕ ਨਹੀਂ ਕਰਦੀ ਗਲਤੀ, ਤੂੰ ਹਜ਼ਾਰਾਂ ਕਰਦੀ ਐ।
ਇੱਕ ਨਹੀਂ ਕਰਦੀ, ਹਜ਼ਾਰਾਂ ਕਰਦੀ ਐ।
ਹਜ਼ਾਰਾਂ, ਹਜ਼ਾਰਾਂ, ਹਜ਼ਾਰਾਂ ਕਰਦੀ ਐ ਤੂੰ।
ਹਟ ਜਾ, ਹਟ ਜਾ ਤੂੰ, ਮੈਂ ਤੈਨੂੰ ਕਹਿਤਾ ਹਟ ਜਾ ਤੂੰ, ਮੈਂ ਤੈਨੂੰ ਹਟ ਜਾ, ਹਟ ਜਾ ਤੂੰ, ਹਟ ਜਾ ਤੂੰ, ਹਟ ਜਾ।
ਮੇਰੇ ਸਹੁਰੇ ਦੇ ਅੱਗੋਂ ਅੱਗੋਂ ਚੱਕਦੀ ਐ, ਅੱਗੋਂ ਚੱਕਦੀ ਐ।
ਮੈਂ ਤੂੰ ਉਹ ਮੇਰਾ ਜਿਹੋ ਜਿਹਾ ਮੇਰਾ ਫੋਨ ਹੈਗਾ, ਆਹ ਵੀ ਤੋੜਤਾ, ਆਹ ਵੀ ਤੋੜਤਾ।
ਚੰਗੀ ਗੱਲ ਹੋ ਗਈ, ਚੰਗਾ ਹੋ ਜੇ ਟੁੱਟ ਟੱਟ ਜੇ, ਚੰਗੀ ਗੱਲ ਐ।
ਹੂੰ ਆ ਜਾ, ਆ ਜਾ, ਤੈਨੂੰ ਦੇਵਾਂ ਧਨੇਸੜੀ ਮੈਂ, ਆ ਜਾ
ਬੰਦੇ ਨੂੰ ਤੂੰ ਜਨਾਨੀ ਨਹੀਂ ਹੈਗੀ ਤੂੰ, ਜਿਹੜਾ ਆਪਦੇ ਬੰਦੇ ਨੂੰ ਤੂੰ ਹੱਥ ਚੱਕਦੀ ਐ ਬੰਦੇ ਤੇ।
ਤੂੰ ਬੰਦੇ ਤੇ ਤੂੰ।
ਉਹ ਹੁਣ ਤਾਲਾ ਲਾ ਕੇ ਕਿੱਥੇ ਜਾਨੀ ਐ? ਹੈ, ਮੈਂ ਕਿੱਥੇ ਜਾਵਾਂ ਹੁਣ?
ਮੈਂ ਤਾਂ ਆਪਦੇ ਪੇਕੇ ਜਾਂਦੀ, ਮੇਰੇ ਭਲਾ ਡੁੱਬ ਕੇ ਮਰ ਜਾ ਕਿਧਰੇ, ਮੈਂ ਨਹੀਂ ਇੱਥੇ ਰਹਿੰਦੀ ਗੀ। ਨਾਲੇ ਤਾਂ ਤੂੰ ਮੈਨੂੰ ਕੁੱਟਦਾ ਹੈ, ਇੱਕ ਗਲਤੀ ਕੀ ਹੋ ਗਈ, ਤੂੰ ਤਾਂ ਮੈਨੂੰ ਕੁੱਟਣ ਹੀ ਪੈ ਗਿਆ। ਮੈਂ ਨਹੀਂ ਰਹਿੰਦੀ, ਮੈਂ ਜਾਂਦੀ
ਮੇਰੇ ਸਹੁਰੇ ਦੀ, ਇੱਕ ਤਾਂ ਤੂੰ ਨੁਕਸਾਨ ਕਰਕੇ ਆਈ, ਉਲਟਾ ਮੈਂ ਕੁੱਟਦਾ। ਇੱਥੇ ਚੁੱਪ ਕਰਕੇ ਬਹਿ ਜਾ।
ਜੈ ਖਾਣੇ ਦਾ ਵਿਚੋਲਾ ਦੱਸਦਾ ਕੁਝ ਹੋਰ ਸੀ ਮੇਰੇ ਪਿਓ ਨੂੰ ਤੇ ਨਿਕਲਿਆ ਕੁਝ ਹੋਰ। ਮੈਂ ਨਹੀਂ ਰਹਿੰਦੀ ਇੱਥੇ, ਮੈਂ ਤਾਂ ਜਾਊਂਗੀ ਆਪਦੇ ਪੇਕੇ।
ਕੀ ਹੋਰ ਨਿਕਲਿਆ ਹੈ? ਕੀ ਹੋਰ ਨਿਕਲਿਆ?
ਕੀ ਹੋਰ ਨਿਕਲਿਆ? ਵਿਆਹ ਤੋਂ ਪਹਿਲਾਂ ਵਿਚੋਲਾ ਕਹਿੰਦਾ ਸੀਗਾ ਇਹਦਾ ਤਾਂ ਕੋਰਸ ਚੱਲਦਾ ਹੈ।
ਹਾਂ, ਚੱਲਦਾ ਸੀ ਕੋਰਸ ਫਿਰ।
ਦੱਸ ਹਾਂ ਚੱਲਦਾ ਸੀ ਤੇਰਾ ਕੋਰਸ, ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਤੇਰੀ ਤਾਂ ਦਿਮਾਗ ਦੀ ਦਵਾਈ ਦਾ ਕੋਰਸ ਚੱਲਦਾ ਸੀਗਾ।
ਹੈ, ਫਿਰ ਉਹ ਤਾਂ ਚੱਲਦਾ ਸੀ, ਫਿਰ ਚੱਲਦਾ ਸੀ, ਫਿਰ ਕੀ ਗੱਲ ਹੈ? ਹੈਂ?
ਚੱਲਦਾ ਸੀਗਾ।
ਫਿਰ ਇਹ ਵਿਚੋਲੇ ਦੀ ਗਲਤੀ ਹੈ?
ਹਾਂ ਨਾ, ਵਿਚੋਲੇ ਨੂੰ ਤੁਸੀਂ ਉਸ ਚ ਪਾਇਆ ਝੂਠ ਦੇ ਵਿੱਚ, ਨਹੀਂ ਤਾਂ ਵਿਚੋਲਾ ਤਾਂ ਸਾਨੂੰ ਸੱਚੀਓ ਗੱਲ ਦੱਸਦਾ।
ਹੈ
ਵਿਚੋਲੇ ਨੂੰ ਤਾਂ ਹੀ ਸੀਗਾ, ਮੇਰੇ ਪਿਓ ਨੂੰ ਤਾਂ ਹੀ ਸੀਗਾ ਕਿ ਭਾਈ ਕਿਸੇ ਨੌਕਰੀ ਦਾ ਕੋਰਸ ਚੱਲਦਾ ਹੈ, ਸਾਨੂੰ ਕੀ ਪਤਾ ਇਹਦੇ ਦਿਮਾਗ ਦਾ ਕੋਰਸ ਚੱਲਦਾ ਹੈ।
ਮੇਰੇ ਸਹੁਰੇ ਦੀ ਲੈ ਫਿਰ ਮੇਰੇ ਸਹੁਰੇ ਦੀ ਲੈ ਮੇਰੀ ਦਿਮਾਗ ਦੀ ਦਵਾਈ ਦਾ ਜਿਹੜਾ ਨਾ ਕੋਰਸ ਸ਼ੁਰੂ ਹੋ ਗਿਆ, ਸ਼ੁਰੂ ਹੋ ਗਿਆ, ਬਸ ਹੁਣ ਸ਼ੁਰੂ ਹੋ ਗਿਆ, ਸ਼ੁਰੂ ਹੋ ਗਿਆ।
ਸ਼ੁਰੂ ਕੀ ਕਰ ਦੇਂਗਾ? ਕੀ ਕਰ ਦੇਂਗਾ ਤੂੰ?
ਮੇਰੇ ਸਹੁਰੇ ਦੀ, ਦਿਮਾਗ ਦੀ ਦਵਾਈ ਦਾ ਕੋਰਸ ਸ਼ੁਰੂ ਹੋ ਗਿਆ, ਸ਼ੁਰੂ ਹੋ ਗਿਆ, ਸ਼ੁਰੂ ਹੋ ਗਿਆ।
ਆ ਜਾ, ਆ ਜਾ ਤੂੰ।
ਹਾਂ, ਤੇਰੀ
ਹਾਏ ਵੇ, ਮੈਂ ਤਾਂ ਮੇਰੇ ਪੇਕੇ ਜਾ।
ਸ਼ੁਰੂ ਹੋ ਗਿਆ, ਸ਼ੁਰੂ ਹੋ ਗਿਆ। ਹੁਣ ਦੱਸ, ਹੁਣ ਨੌਕਰੀ ਦਾ ਕੋਰਸ ਕਰਦਾ ਸੀ ਕਿ ਦਿਮਾਗ ਦੀ ਦਵਾਈ ਦਾ?
ਹਾਏ ਨੀ, ਮੈਨੂੰ ਕੀ ਪਤਾ ਸੀਗਾ ਮੇਰੇ ਪੱਲੇ ਆਹ ਕਮਲਾ ਪੈ ਗਿਆ।
ਕਮਲਾ, ਕਮਲਾ ਕਹਿੰਦੀ ਐ?
ਨਹੀਂ, ਮੇਰੇ ਪੱਲੇ ਤਾਂ ਆਹ ਕਮਲਾ।
ਤੈਨੂੰ ਪਤਾ ਕਾਨੂੰਨ ਵੀ ਮਾਫ ਕਰਦਾ ਹੈ।
ਤੂੰ ਛੱਡ ਦੇ, ਛੱਡ ਦੇ ਮੇਰੀ ਗੁੱਤ। ਮੈਂ
ਹਾਂ, ਕਮਲੇ ਬੰਦੇ ਨੇ ਜੋ ਕੁਝ ਕਰਤਾ ਕਾਨੂੰਨ ਉਹਨੂੰ ਮਾਫ ਕਰ ਦਿੰਦਾ ਹੈ।
ਮੇਰੀ ਗੱਲ ਸੁਣ ਲੈ, ਮੇਰੀ ਗੁੱਤ ਛੱਡ ਦੇ, ਜੇ ਮੈਂ ਘੋਟਾ ਚੱਕ ਲਿਆ ਨਾ ਤਾਂ ਤੂੰ ਤਾਂ ਗਲੀਆਂ ਨੂੰ ਭੱਜਿਆ ਫਿਰੇਂਗਾ।
ਹਾਂ, ਤੂੰ ਰੋਜ਼ ਚੱਕਦੀ ਐ, ਚੱਲ ਪੈਂਦੀ ਐ ਢੌਂ ਚੱਕ ਕੇ ਪੇਕਿਆਂ
ਆਹੋ, ਤੂੰ ਅੱਜ ਖੜ ਜਾ, ਤੂੰ ਖੜ ਜਾ, ਖੜ ਜਾ, ਪੇਕੇ ਜਾਊਂ ਮੈਂ ਤਾਂ, ਜਾਊਂ ਮੇਰੇ ਪੇਕੇ, ਤੂੰ ਮੇਰਾ ਕੀ ਕਰ ਲੇਗਾ? ਮੈਂ ਤਾਂ ਹੈ ਮੇਰੇ ਪੈਸੇ ਲੱਗੇ ਆ, ਮੇਰੇ ਭਰਾ ਨੇ ਦਮਾਇਆ ਸੀਗਾ ਨਾ, ਲਿਆ ਕੇ ਦਿੱਤਾ, ਤੂੰ ਲਿਆ ਕੇ ਦਿੱਤਾ ਹੈਂ?
ਆ ਫੋਨ ਤੇ ਤੇਰੇ ਪੈਸੇ ਲੱਗੇ ਐ? ਹੈ ਤੇਰੇ ਪੈਸੇ ਲੱਗੇ, ਮੈਂ ਲਿਆ ਕੇ ਤਾਂ ਤੋੜਦੀ ਇਹਨੂੰ। ਹੈ
ਮੈਂ ਤੈਨੂੰ ਛੱਡਦੀ ਨਹੀਂ ਹੁਣ, ਮੈਂ ਨਹੀਂ ਛੱਡਦੀ ਤੈਨੂੰ, ਖੜ ਜਾ, ਖੜ ਜਾ।
ਤੂੰ ਲਿਆ ਕੇ ਦਿੱਤਾ। ਜੇ ਜਾ ਵਗ ਜਾ, ਵਗ ਜਾ ਪੇਕੇ ਫਿਰ, ਮੁੜ ਕੇ ਮੇਰੇ ਇੱਥੇ ਆਉਣ ਦੀ।
ਨਹੀਂ, ਆ ਜਾ, ਆ ਜਾ ਤੂੰ, ਆ ਜਾ ਤੂੰ, ਤੇਰਾ ਖੜ ਜਾ। ਇਹ ਆ ਜਾ, ਆ ਜਾ ਤੂੰ, ਮੇਰੇ ਮਾਰ ਗਿਆ, ਮੈਂ ਨਹੀਂ ਤੈਨੂੰ ਛੱਡਦੀ।
ਮੈਂ ਕਿਹਾ ਮੈਂ ਮੇਰੇ ਸਹੁਰੇ ਦੀ ਮੇਰੀ ਚੀਜ਼ ਮੈਨੂੰ ਮਾਰਦੀ ਐ। ਹੈਂ, ਵਗ ਜਾ ਪੇਕੇ, ਮੁੜ ਕੇ ਆਉਣ ਦੀ ਜ਼ਰੂਰਤ ਨਹੀਂ ਹੈਗੀ।
ਹੈਂ, ਤੂੰ ਕੀ ਮੇਰਾ ਕਰ ਜਾਊਂ? ਹਾਂ, ਆਊਂ, ਆਊਂਗੀ।
ਟੱਪ ਜਾ, ਟੱਪ ਜਾ।
ਹੈਂ, ਟੱਪ ਜਾ ਤੂੰ, ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ।
ਮੈਂ ਇਹੋ ਜਿਹੀ ਜਨਾਨੀ ਨੂੰ, ਮੈਂ ਇਹੋ ਜਿਹੀ ਜਨਾਨੀ ਨੂੰ ਰੱਖ ਕੇ ਵੀ ਰਾਜੀ ਨਹੀਂ।
ਲੈ ਆ ਜਾ ਫਿਰ ਤੂੰ, ਆ ਜਾ, ਆ ਜਾ, ਤੈਨੂੰ ਘੱਲੂ ਤੇ ਤੈਨੂੰ ਘੱਲੂ ਤੇਰੇ ਪਿੰਡ, ਤੂੰ ਵਗ ਜਾ, ਮੈਂ ਨਹੀਂ ਜਾਂਦੀ, ਮੈਂ ਤਾਂ ਆਪਦੇ ਘਰੇ ਰਹੂੰ।
ਹਾਂ, ਰੱਖ ਕੇ ਵੀ ਰਾਜੀ ਨਹੀਂ। ਹਾਂ, ਤੂੰ ਟੱਪ ਟੱਪ। ਮੈਂ ਕਿਹਾ ਮੈਂ
ਆ ਜਾ ਤੂੰ।
ਸਤਿ ਸ੍ਰੀ ਅਕਾਲ ਦੋਸਤੋ।
ਹਾਏ
ਪੰਮੀ ਨੂੰ ਸੱਚੀ ਖਾਂਸੀ ਹੋਈ ਹੋਈ ਹੈ ਤੇ ਅਸੀਂ ਵੀਡੀਓ ਬਣਾਈ ਹੈ, ਸਾਹ ਚੜ ਗਿਆ।
ਨਹੀਂ ਜੀ,
ਤੇ
ਕਾਫੀ ਦਿਨਾਂ ਤੋਂ ਤਬੀਅਤ ਡਾਊਨ ਚੱਲ ਰਹੀ ਹੈ, ਇਸ ਕਰਕੇ ਵੀਡੀਓ ਦੇ ਵਿੱਚ ਨਾ ਸੱਚੀਆਂ ਚੀਜ਼ਾਂ ਆਈਆਂ। ਤੇ
ਲੜਾਈ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਡੀ? ਹਮੇਸ਼ਾ ਤੁਸੀਂ ਪਸੰਦ ਕਰਦੇ ਹੋ ਸਾਡੀਆਂ ਲੜਾਈਆਂ ਵਾਲੀਆਂ ਵੀਡੀਓ, ਤੇ ਤੁਹਾਨੂੰ ਲੜਾਉਣ ਵਾਸਤੇ ਅਸੀਂ ਵੀਡੀਓ ਨਹੀਂ ਬਣਾਉਂਦੇ, ਅਸੀਂ ਤਾਂ ਤੁਹਾਨੂੰ ਹਸਾਉਣ ਵਾਸਤੇ ਇਹੋ ਜਿਹੀ ਵੀਡੀਓ ਬਣਾਉਂਦੇ ਆ।
ਹਾਂਜੀ ਹਾਂਜੀ, ਪਰ ਕਰੀਏ ਕਿ ਜੀ ਕਨਸੈਪਟ ਇਹੋ ਜਿਹਾ ਆ ਜਾਂਦਾ ਜਿਹਦੇ ਵਿੱਚ ਤੁਹਾਨੂੰ ਹਸਾਉਣਾ ਪੈਂਦਾ।
ਹਾਂ,
ਇਹ ਓਰੀਜਨਲ ਦੀ ਲੜਾਈ ਨਹੀਂ, ਇਹ ਝੂਠ ਮੂਠ ਦੀ ਲੜਾਈ ਹੈ।
ਤੇ ਸਾਡੀਆਂ ਕਦੇ ਵੀਡੀਓ ਵੇਖ ਕੇ ਜਾਂ ਇਹੋ ਜਿਹੀ ਸਾਡੀਆਂ ਵੀਡੀਓ ਨਾ ਵੀ ਦੇਖੋ, ਜਿਵੇਂ ਵੀ ਲਾਓ, ਆਪਦੇ ਘਰ 'ਚ ਕਦੇ ਇਸ ਤਰ੍ਹਾਂ ਲੜਾਈ ਨਹੀਂ ਕਰਨੀ, ਹੱਸਦੇ ਖੇਡਦੇ ਰਹਿਣਾ।
ਹਾਂਜੀ
4 ਦਿਨਾਂ ਦੀ ਜ਼ਿੰਦਗੀ ਹੈ, ਬੜੀ ਜ਼ਿੰਦਗੀ ਜ਼ਿੰਦਾਬਾਦ ਤਾਂ ਹੁੰਦੀ ਹੈ ਇਹ ਜੇ ਆਪਾਂ ਇਹਦੇ 'ਚ ਖੁਸ਼ੀਆਂ ਭਰ ਦਈਏ ਤੇ ਬੜੀ ਰੰਗੀਨ ਜ਼ਿੰਦਗੀ ਹੈ।
ਹਾਂਜੀ, ਤੇ ਹਾਂਜੀ, ਤੇ ਕਦੇ ਵੀ ਰੁੱਸ ਕੇ ਜੀ ਆਪਦੇ ਪੇਕੇ ਨਹੀਂ ਜਾਣਾ ਚਾਹੀਦਾ, ਕਿਉਂਕਿ ਫਿਰ ਉਹ ਲੜਾਈ ਆ ਜਿਹੜੀ ਵੱਡੀ ਹੋ ਜਾਂਦੀ ਹੈ, ਫਿਰ ਉਹ ਜਦੋਂ ਲੜਾਈ ਵੱਧਦੀ ਰਹਿੰਦੀ ਹੈ, ਵੱਧਦੀ ਰਹਿੰਦੀ ਹੈ।
ਹਾਂ
ਤੇ ਮੈਂ ਹੁਣ ਤਾਲਾ ਤਾਂ ਲਾਤਾ ਸੀਗਾ ਦਰਵਾਜ਼ੇ ਨੂੰ ਜਾਣ ਪਾਰੋਂ, ਪਰ ਹੁਣ ਮੈਂ ਨਹੀਂ ਜਾਂਦੀ, ਕਿਉਂਕਿ ਜਾਊਂਗੀ ਤਾਂ ਮੁੜ ਕੇ ਇਹਨੇ ਮੈਨੂੰ ਲੈਣ ਨਹੀਂ ਆਉਣਾ।
ਹਾਂ, ਕਿਉਂਕਿ ਮੇਰੀ ਚੱਲਦੀ ਹੈ ਦਿਮਾਗ ਦੀ ਦਵਾਈ ਤੇ ਉਹਦਾ ਕੋਰਸ ਦੀ ਕਲਾਸ ਪਤਾ ਨਹੀਂ ਕਦੋਂ ਲੱਗ ਜੇ।
ਤੇ ਘਰ ਦੇ ਵਿੱਚ ਦੇਖੋ, 2 ਦਿਨਾਂ ਦੀ ਲੜਾਈ ਹੁੰਦੀ ਹੈ ਮੀਆਂ ਬੀਬੀ ਦੀ, ਉਹ ਫਿਰ ਬੰਦਾ ਉਸ ਤਰ੍ਹਾਂ ਦਾ ਹੀ ਹੋ ਜਾਂਦਾ ਹੈ। ਤੇ ਇਸ ਕਰਕੇ ਆਪਦੇ ਘਰ ਦੇ ਵਿੱਚ ਖੁਸ਼ ਰਹੋ, ਮਸਤ ਰਹੋ ਤੇ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ ਤੇ ਅਸੀਂ ਹੋਰ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। Thank you so much.
Sat Sri Akal.
Sat Sri Akal.